ਸਭ ਤੋਂ ਪਹਿਲਾਂ ਤੇ ਅੱਜ ਸਾਰੇ ਸ਼ਹਿਰ ਵਾਸੀਆਂ ਨੂੰ ਰਾਸ਼ਟਰਪਿਤਾ ਮਹਾਤਮਾ ਗਾਂਧੀ ਜੀ ਦੇ ਜਯੰਤੀ ਦੇ ਉੱਤੇ ਮੈਂ ਸਾਰਿਆਂ ਨੂੰ ਵਧਾਈ ਦਿੰਦਾ। ਔਰ ਅੱਜ ਅਸੀਂ ਭਾਰਤੀ ਜਨਤਾ ਪਾਰਟੀ ਵੱਲੋਂ ਅੱਜ ਕੰਪਨੀ ਬਾਗ ਵਿਖੇ ਮਹਾਤਮਾ ਗਾਂਧੀ ਜੀ ਨੂੰ ਪੁਸ਼ਪ ਔਰ ਸ਼ਰਧਾਂਜਲੀ ਦਿੱਤੀ ਹੈ। ਔਰ ਅਸੀਂ ਇਹੋ ਹੀ ਸੰਦੇਸ਼ ਦੇਵਾਂਗੇ ਕਿ ਜੋ ਮਹਾਤਮਾ ਗਾਂਧੀ ਜੀ ਨੇ ਸਾਡੇ ਮੁਲਕ ਨੂੰ, ਸਾਡੇ ਦੇਸ਼ ਨੂੰ ਆਜ਼ਾਦ ਕਰਾਇਆ, ਔਰ ਅੱਜ ਲੋੜ ਹੈ ਉਹਨਾਂ ਦੇ ਦੱਸੇ ਹੋਏ ਜਿਹੜੇ ਮਾਰਗਦਰਸ਼ਨ ਦੀ, ਉੱਥੇ ਆਪਾਂ ਸਾਰੇ ਸਾਡੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਅਪੀਲ ਕਰਾਂਗਾ ਕਿ ਉਹ ਨਸ਼ਿਆਂ ਨੂੰ ਤਿਆਗ ਕੇ ਦੇਸ਼ ਦੀ ਸੇਵਾ ਕਰਨ, ਤਾਂ ਕਿ ਸਾਰੇ ਇੱਕ ਜਿਹੜਾ ਹੈਗਾ ਆ ਮਹਾਤਮਾ ਗਾਂਧੀ ਜੀ ਦੀ ਜਿਹੜੀ ਹੈਗੀ ਆ ਜਿਹੜੇ ਦੱਸੇ ਹੋਏ ਰਾਹ ਨੂੰ ਅਪਣਾਉਣ ਔਰ ਮੁਲਕ ਨੂੰ ਆਪਣੇ ਜਿਹੜਾ ਹੈਗਾ ਉਹ ਅੱਗੇ ਲੈ ਕੇ ਜਾਣ।
ਨਾਲ ਸਫਾਈ ਵੀ ਕੀਤੀ ਗਈ ਹੈ, ਸੁਨੇਹਾ ਕੀ ਦੇਣਾ?
ਦੇਖੋ, ਸਭ ਤੋਂ ਸਾਡਾ ਇਹ ਜਾਤੀ ਫਰਜ਼ ਬਣਦਾ ਆ ਕਿ ਅਸੀਂ ਸਾਰੇ ਲੋਕ ਆਪਣੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖੀਏ। ਇਹ ਸਾਡਾ ਜਿਹੜਾ ਸ਼ਹਿਰ ਇਤਿਹਾਸਕ ਸ਼ਹਿਰ ਹੈ, ਅੰਮ੍ਰਿਤਸਰ ਸ਼ਹਿਰ ਆ, ਇੱਥੇ ਹਰ ਇੱਕ ਦੁਨੀਆ ਦੇ ਹਰ ਇੱਕ ਕੋਨੇ ਦੇ ਉੱਤੋਂ ਹਰਿਮੰਦਰ ਸਾਹਿਬ ਦੇ ਵਿੱਚ ਸਾਰੇ ਨਤਮਸਤਕ ਹੋਣ ਆਉਂਦੇ ਨੇ, ਦੁਰਗਿਆਣਾ ਮੰਦਿਰ ਆਉਂਦੇ ਨੇ, ਰਾਮ ਤੀਰਥ ਆਉਂਦੇ ਨੇ। ਔਰ ਇਹੋ ਹੀ ਸੰਦੇਸ਼ ਹੈ ਵੀ ਆਪਣੇ ਸ਼ਹਿਰ ਨੂੰ ਅਸੀਂ ਸਾਫ਼ ਸੁਥਰਾ ਰੱਖੀਏ, ਆਪਣਾ ਆਲਾ ਦੁਆਲਾ ਜਿਹੜਾ ਹੈਗਾ ਉਹ ਸਾਫ਼ ਸੁਥਰਾ ਰੱਖੀਏ।
ਅੱਜ ਰਾਸ਼ਟਰਪਿਤਾ ਮਹਾਤਮਾ ਗਾਂਧੀ ਦੀ ਜਯੰਤੀ ਦੇ ਮੌਕੇ ਤੇ ਜਿੱਥੇ ਕਿ ਕਾਂਗਰਸੀਆਂ ਵੱਲੋਂ ਵੀ ਪੁਸ਼ਪਾਂਜਲੀ ਅਰਪਿਤ ਕੀਤੀ ਗਈ, ਉੱਥੇ ਬੀਜੇਪੀ ਦੇ ਆਗੂ ਸਾਹਿਬਾਨ ਔਰ ਸਾਬਕਾ ਸਾਂਸਦ ਸ਼ਵੇਤ ਮਲਿਕ ਔਰ ਜ਼ਿਲ੍ਹਾ ਪ੍ਰਧਾਨ ਹਰਵਿੰਦਰ ਸੰਧੂ ਜਿਹੜੇ ਕਿ ਔਰ ਵੀ ਸਾਥੀ ਸਾਹਿਬਾਨਾਂ ਨਾਲ ਇੱਥੇ ਮਹਾਤਮਾ ਗਾਂਧੀ ਦੇ ਬੁੱਤ ਤੇ ਪੁਸ਼ਪਾਂਜਲੀ ਅਰਪਿਤ ਕਰਨ ਪਹੁੰਚੇ ਨੇ। ਗੱਲਬਾਤ ਕਰ ਲੈਂਦੇ ਹਾਂ, ਮੇਰੇ ਨਾਲ ਜ਼ਿਲ੍ਹਾ ਪ੍ਰਧਾਨ ਹਰਵਿੰਦਰ ਸੰਧੂ ਨੇ। ਸੰਧੂ ਸਾਹਿਬ, ਕੀ ਕਹਿਣਾ ਅੱਜ ਰਾਸ਼ਟਰਪਿਤਾ ਮਹਾਤਮਾ ਗਾਂਧੀ ਦੀ ਜਯੰਤੀ ਮੌਕੇ?
ਅੱਜ ਸਾਡੇ ਰਾਸ਼ਟਰਪਿਤਾ ਮਹਾਤਮਾ ਗਾਂਧੀ ਜੀ ਦੀ ਜਯੰਤੀ ਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਪਹਿਲੋਂ ਤੇ ਵਧਾਈ ਦਿੰਦਾ, ਔਰ ਨਾਲ ਨਾਲ ਅੱਜ ਅਸੀਂ ਇੱਕ ਪਹਿਲੋਂ ਤੇ ਆਪਾਂ ਇਹਨਾਂ ਦੇ ਪੁਸ਼ਪ ਪੁਸ਼ਪਾਂਜਲੀ ਕੀਤੀ ਹੈ। ਮੇਰੇ ਨਾਲ ਸਾਡੇ ਸ਼ਵੇਤ ਮਲਿਕ ਜੀ, ਮੈਂਬਰ ਪਾਰਲੀਮੈਂਟ, ਸਾਡੇ ਸ਼ਹਿਰ ਦੇ ਸ਼ਾਨ, ਔਰ ਮੇਰੇ ਨਾਲ ਸਾਥੀ ਸੁਖਵਿੰਦਰ ਪਿੰਟੂ, ਮੋਹਿਤ ਮਹਾਜਨ ਜੀ ਜੋ ਉਪ ਅਧਿਅਕਸ਼ ਨੇ, ਪਵਨ ਸ਼ਰਮਾ ਜੀ, ਮਹਾਜਨ ਸਾਹਿਬ, ਸਾਡੇ ਗੌਰਵ ਗਿੱਲ ਜੀ ਯੁਵਾ ਮੋਰਚਾ ਦੇ ਪ੍ਰਧਾਨ, ਮਹਿਲਾ ਮੋਰਚਾ ਦੇ ਪ੍ਰਧਾਨ ਸ਼ਰੂਤੀ ਵਿਜ ਜੀ, ਸ਼ੈਂਟੂ ਜੀ, ਸਾਰੀ ਟੀਮ ਸਾਡੇ ਅੰਮ੍ਰਿਤਸਰ ਦੀ ਅੱਜ ਇੱਥੇ ਆਈ ਹੈ, ਜਿੱਥੇ ਉਹਨਾਂ ਨੇ ਮਹਾਤਮਾ ਗਾਂਧੀ ਜੀ ਨੂੰ ਪੁਸ਼ਪਾਂਜਲੀ ਕੀਤੀ ਹੈ। ਪਰ ਜਿੱਥੇ ਉਹਨਾਂ ਦੀ ਸਮ੍ਰਿਤੀ ਲੱਗੀ ਹੈ, ਅੱਜ ਸਾਰਿਆਂ ਨੇ ਇੱਕ ਨਿਵੇਕਲਾ ਜੋ ਸਾਰੇ ਇੰਡੀਆ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਅੱਜ ਕਰ ਰਹੇ ਆ ਕਿ ਜਿੱਥੇ ਜਿੱਥੇ ਮਹਾਤਮਾ ਗਾਂਧੀ ਦੀ ਸਮ੍ਰਿਤੀ ਲੱਗੀ ਉੱਥੇ ਸਫਾਈ ਅਭਿਆਨ ਵੀ ਚਲਾਇਆ। ਅਸੀਂ ਅੱਜ ਇਹਨਾਂ ਦੇ ਆਲੇ ਦੁਆਲੇ ਜਿੰਨੀ ਵੀ ਅੱਜ ਇੱਥੇ ਕੋਈ ਪੱਤੇ ਸੀ ਜਾਂ ਕੋਈ ਗੰਦਗੀ ਸੀ, ਅਸੀਂ ਅੱਜ ਸਾਰਾ ਕੱਲ੍ਹ ਦੇ ਲੱਗੇ ਹਾਂ। ਕੱਲ੍ਹ ਸ਼ਾਮੀ ਵੀ ਆ ਗਏ, ਅੱਜ ਵੀ ਅਸੀਂ ਜਿੱਥੇ ਅਸੀਂ ਸਮਝਦੇ ਹਾਂ ਸਾਨੂੰ ਲੋੜ ਹੈ, ਅਸੀਂ ਉੱਥੇ ਵੀ ਸਫਾਈ ਅਭਿਆਨ ਇੱਥੇ ਚਲਾਇਆ ਮਹਾਤਮਾ ਗਾਂਧੀ ਦੇ। ਇਹ ਇਸ ਕਰਕੇ ਕਿ ਅਸੀਂ ਸਮਝਦੇ ਹਾਂ ਕਿ ਮਹਾਤਮਾ ਗਾਂਧੀ ਜੀ ਦੀ ਪੁਸ਼ਪਾਂਜਲੀ ਕਰਕੇ ਅਸੀਂ ਘਰ ਚਲ ਜਾਂਦੇ ਹਾਂ, ਪਰ ਬੱਚਿਆਂ ਨੂੰ, ਸਾਡੇ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗਣਾ ਚਾਹੀਦਾ ਕਿ ਇਹਨਾਂ ਦੀਆਂ ਜੋ ਸਾਡੇ ਦੇਸ਼ ਵਾਸਤੇ ਜੋ ਇਹਨਾਂ ਨੇ ਸਾਡੇ ਕੀਤਾ ਜਾਂ ਜੋ ਇਹਨਾਂ ਤੇ ਉਪਦੇਸ਼ ਸੀ, ਉਹ ਸਾਡੇ ਬੱਚਿਆਂ ਤੱਕ ਪਹੁੰਚਣ, ਇਸ ਕਰਕੇ ਅਸੀਂ ਸਫਾਈ ਅਭਿਆਨ ਵੀ ਕੀਤਾ ਔਰ ਇਹਨਾਂ ਦੇ ਜੋ ਦਿਖਾਏ ਹੋਏ ਰਸਤੇ ਆ, ਸਾਨੂੰ ਉਹਦੇ ਤੇ ਸਾਰਿਆਂ ਨੂੰ ਚੱਲਣ ਦਾ।
ਬਹੁਤ ਵੱਡਾ ਸੁਨੇਹਾ ਦਿੱਤਾ ਸੀ, ਅਹਿੰਸਾ ਦਾ ਸੁਨੇਹਾ ਦਿੱਤਾ ਸੀ ਮਹਾਤਮਾ ਗਾਂਧੀ ਜੀ ਨੇ, ਔਰ ਕਹਿੰਦੇ ਸੀ ਵੀ ਅਹਿੰਸਾ ਦੇ ਪੱਥ ਤੇ ਚੱਲ ਕੇ ਨਾਲ ਦੇਸ਼ ਦੀ ਤਰੱਕੀ ਵਿੱਚ ਯੋਗਦਾਨ ਦੇਣ ਸਾਰੇ ਲੋਕ।
ਦੇਖੋ, ਬਿਲਕੁਲ ਜੋ ਇਹਨਾਂ ਨੇ ਸਾਨੂੰ ਮਾਰਗਦਰਸ਼ਨ ਦਿਖਾਇਆ, ਸਾਨੂੰ ਉਹਨਾਂ ਦੇ ਮਾਰਗਦਰਸ਼ਨ ਤੇ ਚੱਲਦੇ ਹੋਏ ਸਾਡੇ ਦੇਸ਼ ਨੂੰ ਹੋਰ ਉੱਨਤੀ ਦੇ ਵਿੱਚ ਲਾਏਗਾ ਔਰ ਸਾਨੂੰ ਭਰੋਸਾ ਹੈ ਸਾਡੇ ਜਿਹੜੇ ਯਸ਼ਸਵੀ ਤੇ ਤਪਸਵੀ ਪ੍ਰਧਾਨ ਮੰਤਰੀ ਜਿਹੜੇ ਅੱਜ ਜਿਨ੍ਹਾਂ ਦੇ ਹੱਥ ਵਿੱਚ ਸਾਡੇ ਦੇਸ਼ ਦੀ ਵਾਗਡੋਰ ਹੈ, ਛੇਤੀ ਸੀ ਜੋ ਇਹਨਾਂ ਦੇ ਬੀਜ ਬੋਇਆ ਹੋਇਆ, ਅੱਜ ਮੈਂ ਸਮਝਦਾ ਕਿ ਸਾਡਾ ਛੇਤੀ ਸਾਡਾ ਦੇਸ਼ ਵਿਸ਼ਵ ਗੁਰੂ ਬਣ ਜਾ ਰਿਹਾ।
ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਰਾਸ਼ਟਰਪਿਤਾ ਮਹਾਤਮਾ ਗਾਂਧੀ ਨੂੰ ਜਿੱਥੇ ਪੁਸ਼ਪਾਂਜਲੀ ਭੇਂਟ ਕੀਤੀ ਗਈ ਉਹਨਾਂ ਦੀ ਜਯੰਤੀ ਮੌਕੇ ਤੇ, ਨਾਲ ਨਾਲ ਸਫਾਈ ਅਭਿਆਨ ਵੀ ਜਿਹੜਾ ਚਲਾਇਆ ਗਿਆ ਔਰ ਸੁਨੇਹਾ ਦਿੱਤਾ ਗਿਆ ਵੀ ਜਿੱਥੇ ਕਿ ਰਾਸ਼ਟਰਪਿਤਾ ਮਹਾਤਮਾ ਗਾਂਧੀ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਕੇ ਦੇਸ਼ ਦੀ ਤਰੱਕੀ ਵਿੱਚ ਆਪਣਾ ਯੋਗਦਾਨ ਦਈਏ, ਨਾਲ ਨਾਲ ਜਿਹੜੇ ਕਿ ਆਸੇ-ਪਾਸੇ ਵੀ ਸਫਾਈ ਰੱਖੀਏ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, dainiksavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।